ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੀ ਹੈਲੋ ਟਾਈਮਸ ਨਾਲ ਤੇ ਇਸ ਵਕਤ ਜਿਹੜਾ ਆ ਅਸੀਂ ਵਾਰਡ ਨੰਬਰ ਪੈਂਤੀ ਦੇ ਵਿੱਚ ਖੜੇ ਆ। ਸਭ ਤੋਂ ਪਹਿਲਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਤੁਹਾਨੂੰ ਦਿਖਾ ਦੇਣ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਜਿਹੜਾ ਆ ਠਾਠਾ ਮਾਰਦਾ ਜਿਹੜਾ ਇਕੱਠ ਆ, ਆਪਣੇ ਆਪ ਹੀ ਤਸਵੀਰ ਬਿਆਨ ਕਰ ਰਿਹਾ ਆ ਪੈਂਤੀ ਨੰਬਰ ਵਾਰਡ ਦੀ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਭਰਵਾਂ ਹੁੰਗਾਰਾ, ਸਮਰਥਨ ਜਿਹੜਾ ਆ ਮਿਲ ਰਿਹਾ ਆ। ਤੁਸੀਂ ਚਾਰੇ ਪਾਸੇ ਝਾਤ ਮਾਰ ਕੇ ਵੇਖ ਸਕਦੇ ਹੋ ਕਿ ਹਰ ਵਰਗ ਦਾ ਅ, ਵਿਅਕਤੀ ਜਿਹੜਾ ਇੱਥੇ ਮੌਜੂਦ ਹੈ ਔਰ ਲਗਾਤਾਰ ਜਿਹੜਾ ਆ ਦਫ਼ਤਰ ਦੇ ਵਿੱਚ ਪਹੁੰਚਣ ਦਾ ਸਿਲਸਿਲਾ ਜਿਹੜਾ ਲਗਾਤਾਰ ਅ, ਜਾਰੀ ਹੈ। ਨਾਲ ਹੀ ਨਾਲ ਦੀ ਨਾਲ ਜਿਹੜਾ ਵਾਰਡ ਨੰਬਰ ਪੈਂਤੀ ਦੇ ਜਿਹੜੇ ਕੈਂਡੀਡੇਟ ਹੈ ਅ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਅ, ਕਰਾਂਗੇ ਕਿਉਂਕਿ ਇਹਨਾਂ ਦੀ ਮਿਸਿਸ ਜਿਹੜੇ ਨੇ ਉਹ ਕੈਂਡੀਡੇਟ, ਉਹਨਾਂ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ। ਪਹਿਲਾਂ ਜਗਦੇਵ ਸਿੰਘ ਜੀ ਧੁੰਨਾ ਜਿਹੜੇ ਨੇ ਮੌਜੂਦ ਹੈ ਸਾਡੇ ਨਾਲ। ਅ, ਸਰ, ਕਿੱਦਾਂ ਦਾ ਮਹਿਸੂਸ ਹੁੰਦਾ? ਕਾਫੀ ਇਕੱਠ ਆਲੇ ਦੁਆਲੇ ਲਗਾਤਾਰ ਜਿਹੜਾ ਆ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਦਸ ਮਿੰਟਾਂ ਦੇ ਵਿੱਚੋਂ ਦਫ਼ਤਰ ਦੇ ਵਿੱਚ ਕਈ ਵਿਅਕਤੀ ਜਿਹੜੇ ਮਿਲਣ ਨੂੰ ਆ ਰਹੇ ਨੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਗਦੇਵ ਸਿੰਘ ਧੁੰਨਾ, ਪ੍ਰਧਾਨ ਬੀਸੀ ਵਿੰਗ ਹਲਕਾ ਦੱਖਣੀ। ਲੋਕਾਂ ਵੱਲੋਂ, ਪਬਲਿਕ ਵੱਲੋਂ, ਸੰਗਤ ਵੱਲੋਂ ਬਹੁਤ ਹੀ ਮਾਣ ਸਤਿਕਾਰ ਮਿਲ ਰਿਹਾ ਹੈ, ਬਹੁਤ ਹੀ ਪਿਆਰ ਮਿਲ ਰਿਹਾ, ਕਿਉਂਕਿ ਮੇਰੇ ਬਜ਼ੁਰਗਾਂ ਦੇ ਆਸ਼ੀਰਵਾਦ ਸਦਕਾ, ਨੌਜਵਾਨਾਂ ਦੀ ਅਰਦਾਸ ਸਦਕਾ ਅੱਜ ਮੇਰੀ ਧਰਮ ਪਤਨੀ ਪ੍ਰ- ਪ੍ਰਭਪ੍ਰੀਤ ਕੌਰ ਨੂੰ ਧੁੰਨਾ ਨੂੰ ਜੋ ਟਿਕਟ ਦੇ ਕੇ ਆਮ ਪਾਰਟੀ ਨੇ ਨਿਵਾਜਿਆ ਹੈ, ਤੇ ਮੈਂ ਸ਼ੁਕਰਾਨਾ ਕਰਾਂਗਾ ਪਰਮਾਤਮਾ ਦਾ ਤੇ ਸਮੁੱਚੀ ਵੱਡੀ ਲੀਡਰਸ਼ਿਪ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਤੇ ਪ੍ਰਧਾਨ ਅਰੋੜਾ ਸਾਹਿਬ ਦਾ ਤੇ ਮੇਰੀ ਬਹੁਤ ਹੀ ਸਤਿਕਾਰਯੋਗ ਵੱਡੀ ਭੈਣ ਐਮਐਲਏ ਰਜਿੰਦਰ ਪਾਲ ਕੌਰ ਛੀਨਾ ਜੀ ਦਾ ਧੰਨਵਾਦ ਕਰਦਾ, ਜੋ ਕਿ ਅੱਜ ਸਾਡੇ ਪਰਿਵਾਰ ਦੇ ਵਿੱਚ ਇਹ ਟਿਕਟ ਮਿਲੀ ਆ। ਜੋ ਇੱਥੇ ਇਕੱਠ ਹੋ ਰਿਹਾ, ਲੋਕੀ ਆ ਰਹੇ ਆ, ਜਾ ਰਹੇ ਆ, ਇਹ ਅੱਜ ਤੋਂ ਤਕਰੀਬਨ ਢਾਈ ਸਾਲ ਪਹਿਲਾਂ ਆਮ ਪਾਰਟੀ ਸਰਕਾਰ ਬਣੀ ਸੀਗੀ, ਤਾਂ ਅਸੀਂ ਐਮਐਲਏ ਰਜਿੰਦਰਪਾਲ ਕੌਰ ਛੀਨਾ ਜੀ ਨਾਲ ਗਏ ਸੀਗੇ, ਉਦੋਂ ਉਹ ਉਮੀਦਵਾਰ ਸੀਗੇ, ਤਾਂ ਸੰਗਤ ਨੂੰ ਵਾਅਦਾ ਕੀਤਾ ਸੀ ਕਿ ਤੁਹਾਡੇ ਜਿਹੜੇ ਵੀ ਕੰਮ ਆ ਕਰਾਵਾਂਗੇ। ਤਾਂ ਉਸ ਤੋਂ ਬਾਅਦ ਅਸੀਂ ਇਹ ਨਹੀਂ ਕੀਤਾ ਕਿ ਅਸੀਂ ਘਰੇ ਬਹਿ ਗਏ। ਅਸੀਂ ਉਸ ਦਿਨ ਤੋਂ ਸਵੇਰੇ ਸੱਤ ਵਜੇ ਦਫ਼ਤਰ ਖੁੱਲ੍ਹਦਾ, ਸਵਾ ਛੇ ਵਜੇ ਗੁਰੂ ਘਰ ਦੇ ਵਿੱਚ ਹਾਜ਼ਰੀ ਲਵਾ ਕੇ ਨਤਮਸਤਕ ਹੋ ਕੇ ਫਿਰ ਸੱਤ ਵਜੇ ਦਫ਼ਤਰ ਖੋਲ੍ਹਦਾ ਮੈਂ ਅਤੇ ਰਾਤ ਗਿਆਰਾਂ ਵਜੇ ਮੇਰਾ ਦਫ਼ਤਰ ਬੰਦ ਹੁੰਦਾ। ਅਤੇ ਮੈਂ ਇਹ ਨਹੀਂ ਕਦੇ ਕਿਹਾ ਕਿ ਤੁਸੀਂ ਦੂਜੇ ਲੀਡਰਾਂ ਵਾਂਗ ਕਿ ਤੁਸੀਂ ਮੇਰੇ ਵਾਰਡ ਦੇ ਨੇ ਜਾਂ ਕੁਛ ਆ, ਅਤੇ ਕਿਉਂਕਿ ਜੇ ਫਿਰ ਉਹ ਇਹ ਗੱਲ ਕਹਿ ਤੀ ਤਾਂ ਸਾਡਾ ਤਾਂ ਉਹਦੇ 'ਚ ਕੀ ਫਰਕ ਰਹਿ ਗਿਆ।
ਬਿਲਕੁਲ ਬਿਲਕੁਲ।
ਬਾਕੀ ਜੋ ਐਮ।
ਸੋ ਕਹਿੰਦੇ ਨੇ ਜੀ ਚੌਵੀ ਘੰਟੇ ਦਰਵਾਜ਼ੇ ਜਿਹੜੇ ਨੇ ਖੁੱਲੇ ਰਹਿੰਦੇ ਨੇ, ਚਾਹੇ ਮੇਰੇ ਵਾਰਡ ਦੇ ਹੋਣ ਤੇ ਚਾਹੇ ਕਿਸੇ ਵਾਰਡ ਦੇ ਵੀ ਹੋ ਜਾਣ। ਇੱਕ ਚੰਗੇ ਨੇਤਾ ਦੀ ਜਿਹੜੀ ਪਹਿਚਾਣ ਹੁੰਦੀ ਆ ਨਾ, ਉਹ ਇਹ ਨਹੀਂ ਦੇਖਦਾ ਬੰਦਾ ਕਿਹੜੇ ਧਰਮ ਦਾ ਆ, ਕਿੱਥੋਂ ਆਇਆ, ਉਹ ਦੇਖਦਾ ਕਿ ਬੰਦਾ ਲੋੜਵੰਦ ਆ ਔਰ ਇਨਸਾਨੀਅਤ ਦੇ ਨਾਤੇ ਮਦਦ ਕਰਦਾ ਆ, ਉਹਦਾ ਹੱਥ ਫੜਦਾ ਆ। ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਇੱਥੇ ਵੀ ਕੁਝ ਅਜਿਹੇ ਜਿਹੜੀਆਂ ਬੀਬੀਆਂ ਪਹੁੰਚੀਆਂ ਨੇ ਜੋ ਕਿ ਇਹਨਾਂ ਦੇ ਵਾਰਡ ਦੀਆਂ ਨਹੀਂ, ਵਾਰਡ ਦੀਆਂ ਨਹੀਂ, ਪਰ ਫਿਰ ਵੀ ਜਿਹੜਾ ਆ ਸਮਰਥਨ ਦੇਣ ਲਈ ਪਹੁੰਚੀਆਂ ਨੇ ਔਰ ਇਹਨਾਂ ਦੇ ਕਹਿੰਦੇ ਕੰਮਕਾਜ ਜਿਹੜੇ ਨੇ ਉਹ ਵੀ ਇਹ ਪੂਰੇ ਕਰਦੇ ਨੇ। ਗੱਲਬਾਤ ਕਰ ਲੈ। ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਸੁਮਨ ਧੀਰ।
ਅੱਛਾ, ਤੁਹਾਡਾ ਵਾਰਡ ਕੋਈ ਹੋਰ ਹੈ ਜੀ?
ਹਾਂਜੀ, ਸਾਡਾ ਵਾਰਡ ਹੋਰ ਹੈ ਜੀ, ਸਤਿਗੁਰ ਨਗਰ ਏਰੀਆ ਪੈਂਦਾ ਜੀ।
ਅੱਛਾ, ਤੁਸੀਂ ਕਿੱਥੋਂ ਸੁਣਿਆ, ਕਿਸ ਤਰੀਕੇ ਨਾਲ ਇੱਥੇ ਦਫ਼ਤਰ ਦੇ ਵਿੱਚ ਪਹੁੰਚੇ?
ਸਰ, ਸ- ਇਹ ਸਾਡੇ ਏਰੀਏ ਦੇ ਕੋਲ ਹੀ ਲੱਗਦੇ ਨੇ ਸਰ ਇਹਨਾਂ ਦਾ ਦਫ਼ਤਰ, ਤੇ ਅਸੀਂ ਹੁਣ ਆਪਣੀ ਅ, ਇੱਕ ਬੇਨਤੀ ਲੈ ਕੇ ਆਏ ਇਹਨਾਂ ਕੋਲ ਕਿ ਸਾਨੂੰ ਸਾਲ ਦੋ ਸਾਲ ਹੋ ਗਏ ਕਿ ਗਲੀ ਪਿੱਛੇ ਕਾਫੀ ਅਸੀਂ ਖੱਜਲ ਖੁਆਰ ਹੋਏ।
ਚਲੋ, ਉਹ ਤਾਂ ਇਲੈਕਸ਼ਨ ਦਾ ਵਕਤ ਹੈ, ਇਸ ਸਮੇਂ ਨਹੀਂ ਕਰ ਸਕਦੇ, ਪਰ ਛਵੀ ਕਿੱਦਾਂ ਦੀ ਆ? ਕਿਉਂਕਿ ਇਮਾਨਦਾਰੀ ਨਾਲ ਦੱਸਿਓ ਕਿ ਛਵੀ ਕਿੱਦਾਂ ਦੀ ਆ।
ਨਹੀਂ ਨਹੀਂ, ਇਹਨਾਂ ਨੇ ਸਾਨੂੰ ਕਦੇ ਵੀ ਖਾਲੀ ਨਹੀਂ ਮੋੜਿਆ ਜੀ, ਕਦੇ ਵੀ। ਜਦੋਂ ਵੀ ਅਸੀਂ ਆਏ ਆ, ਸਾਨੂੰ ਕਦੇ ਵੀ ਉਹਨਾਂ ਨੇ ਨਿਰਾਸ਼ ਨਹੀਂ ਕੀਤਾ।
ਸਾਡੇ ਸਾਰੇ ਕੰਮ ਕੀਤੇ ਆ।
ਸਾਡੇ ਕੰਮ ਕੀਤੇ ਆ ਉਹਨਾਂ ਨੇ, ਅਸੀਂ ਜਦੋਂ ਵੀ ਲੈ ਕੇ
ਅੱਛਾ, ਸਾਰੇ ਕੰਮ ਕੀਤੇ ਆ ਇਸ ਤੋਂ?
ਹਾਂਜੀ, ਗਲੀ, ਹਾਂਜੀ, ਗਲੀ ਬਸ ਹੁਣ ਗਲੀ ਦਾ ਰਹਿ ਗਿਆ ਬਸ, ਉਹ ਵੀ ਕਰ ਦੇਣਗੇ।
ਕਹਿੰਦੇ ਜੀ ਸਾਡੇ ਸਾਰੇ ਕੰਮ ਕੀਤੇ ਆ। ਜਗਦੇਵ ਸਿੰਘ ਧੁੰਨਾ ਜਿਹੜਾ ਹੈ ਨਾ, ਇੱਥੇ ਪੈਂਤੀ ਨੰਬਰ ਵਾਰਡ ਨਹੀਂ ਆ, ਪੂਰੇ ਏਰੀਏ ਦੇ ਵਿੱਚ, ਲੁਧਿਆਣੇ ਦੇ ਵਿੱਚ ਇੱਕ ਨਾਮ ਹੈ ਔਰ ਜਾਣਿਆ ਜਾਂਦਾ ਇਸੇ ਲਈ ਕਿਉਂਕਿ ਕੰਮਕਾਜ ਕਰਦੇ ਨੇ, ਚੌਵੀ ਘੰਟੇ ਸੇਵਾ ਦੇ ਵਿੱਚ ਮੌਜੂਦ ਰਹਿੰਦੇ ਨੇ ਔਰ ਮਸਲੇ ਜਿਹੜੇ ਨੇ ਉਹ ਬਰੀਕੀ ਦੇ ਨਾਲ ਜਾਣਦੇ ਨੇ ਇਲਾਕੇ ਦੇ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਹੁੰਦੀਆਂ। ਗੱਲਬਾਤ ਕਰ ਲੈਂਦੇ ਆ। ਸਰ, ਜੇ ਇਸ ਏਰੀਏ ਦੀ ਗੱਲ ਕੀਤੀ ਜਾਵੇ ਤੇ ਇੱਕ ਜਿਹੜਾ ਆ ਆਪਾਂ ਦੇਖੀਏ ਪਾਣੀ ਪਾਣੀ ਦੇ ਵਿੱਚ ਜਿਹੜਾ ਟੀਡੀਐਸ ਮਾਤਰਾ ਆ ਉਹ ਕਾਫੀ ਵੱਧ ਗਈ ਆ। ਅਜਿਹੇ ਦੇ ਵਿੱਚ ਟੀਡੀਐਸ ਦੀ ਮਾਤਰਾ ਘਟਾਉਣ ਵਾਸਤੇ ਹੱਲ ਕੀ ਹੈ ਸਰ?
ਸਰ, ਅਸੀਂ ਤਕਰੀਬਨ ਜਦੋਂ ਦੇ ਐਮਐਲਏ ਰਜਿੰਦਰਪਾਲ ਕੌਰ ਛੀਨਾ ਜੀ ਅਹ, ਇਸ ਹਲਕਾ ਦੱਖਣੀ ਦੇ ਐਮਐਲਏ ਬਣੇ ਨੇ, ਤੇ ਅਸੀਂ ਆਪਣੇ ਆਪਣੇ ਜੋ ਵੀ ਪ੍ਰੋਬਲਮ ਸੀ ਹਲਕਾ ਦੱਖਣੀ ਦੀਆਂ, ਕਿਉਂਕਿ ਸਾਡਾ ਜੋ ਸਾਊਥ ਦਾ ਪ੍ਰੈਜ਼ੀਡੈਂਟ ਹੋਣ ਨਾਤੇ ਮੈਂ ਉਹਨਾਂ ਨੂੰ ਰਿਕੁਐਸਟ ਪਾਈ ਸੀ, ਤੇ ਜੋ ਢੰਡਾਰੇ ਦੀਆਂ ਸੜਕਾਂ ਟੁੱਟੀਆਂ ਹੋਈਆਂ ਸੀਗੀਆਂ ਤੇ ਜੁਗਿਆਣੇ ਦੀਆਂ, ਕੋਟ ਮੰਗਲ ਸਿੰਘ ਏਰੀਏ ਦੀਆਂ ਤੇ ਈਸ਼ਰ ਨਗਰ ਦੀਆਂ, ਤੇ ਇਹ ਡੱਬ ਲੁਹਾਰਾ ਰੋਡ ਵੀ ਹਾਲਤ ਬਹੁਤ ਖਰਾਬ ਸੀ, ਦੁਕਾਨਦਾਰ ਸ਼ਟਰ ਚੱਕਦੇ ਸੀ ਤੇ ਚਿੱਕੜ ਪੈਂਦਾ ਸੀ। ਤੇ ਅੱਜ ਦੇ ਸਮੇਂ ਤੁਸੀਂ ਵੀ ਦੇਖ ਸਕਦੇ ਹੋ, ਢਾਈ ਸਾਲਾਂ ਦੇ ਵਿੱਚ ਇਹ ਆਪਣੇ ਹਲਕੇ ਦੱਖਣੀ ਦੇ ਨੁਹਾਰ ਬਦਲੀ। ਇੱਕ ਮੈਂ ਆਪਣੇ ਵਾਰਡ ਨੰਬਰ ਪੈਂਤੀ ਲਈ ਮੰਗ ਕੀਤੀ ਸੀ ਕਿ ਬਜ਼ੁਰਗਾਂ ਲਈ ਕੋਈ ਪਾਰਕ ਨਹੀਂ ਹੈ, ਨੌਜਵਾਨ ਵੀਰਾਂ ਲਈ ਕੋਈ ਖੇਡਣ ਲਈ ਜਗ੍ਹਾ ਨਹੀਂ ਹੈ, ਤੇ ਲੋੜਵੰਦ ਜੋ ਲੜਕੀਆਂ ਨੇ ਉਹਨਾਂ ਦੇ ਪਰਿਵਾਰਾਂ ਕੋਲ ਪੈਸਾ ਨਹੀਂ ਹੁੰਦਾ ਪੈਲਸ ਕਰਨ ਲਈ, ਤੇ ਬਾਰਿਸ਼ ਦਾ ਡਰ ਹੁੰਦਾ, ਟੈਂਟ ਲੱਗਾ ਹੁੰਦਾ।
ਹੂੰ ਹੂੰ
ਤੇ ਅੱਜ ਦੇ ਸਮੇਂ ਅੱਜ ਤੋਂ ਦਸ ਦਿਨ ਪਹਿਲਾਂ ਅ, ਡਾਬੇ ਪਿੰਡ 'ਚ ਇੱਕ ਸਟੇਡੀਅਮ ਦਾ ਉਦਘਾਟਨ ਹੋਇਆ। ਮੇਰੇ ਹਿਸਾਬ ਨਾਲ ਲੁਧਿਆਣੇ ਦੇ ਵਿੱਚ ਇਹੋ ਇੰਨੀ ਭਾਰੀ ਵੱਡੀ ਜਗ੍ਹਾ ਦੇ ਵਿੱਚ ਕੋਈ ਸਟੇਡੀਅਮ ਨਹੀਂ ਹੈ ਜਿਹਦੇ ਵਿੱਚ ਬੈਡਮਿੰਟਨ, ਵਾਲੀਬਾਲ ਬੱਚਿਆਂ ਦੇ ਖੇਡਣ ਲਈ। ਖੇਡਣ ਤੋਂ ਬਾਅਦ ਇੱਕ ਲਾਇਬ੍ਰੇਰੀ ਜਿਹਦੇ ਵਿੱਚ ਚਾਰ ਸੌ ਤੋਂ ਵੱਧ ਪੁਸਤਕ ਨੇ, ਜੋ ਬੱਚੇ ਪੜ੍ਹਨਗੇ ਤੇ ਉਹਨਾਂ ਦਾ ਹੋਰ ਕੌਨਫੀਡੈਂਸ ਲੈਵਲ ਵਧੇਗਾ ਤੇ ਉਹਨਾਂ ਦੇ ਮਾਇੰਡ ਹੋਰ ਤੇਜ਼ ਹੋਏਗਾ। ਤੇ ਇੱਕ ਲੜਕੀਆਂ ਵਾਸਤੇ ਸੱਤ ਸੌ ਗਜ਼ ਦਾ ਮੈਰਿਜ ਪੈਲੇਸ ਤੋਂ ਵੀ ਵਧੀਆ ਵਧੀਆ ਕੰਪਨੀ ਦੀਆਂ ਟਾਈਲਾਂ ਪੱਥਰ ਲਗਾ ਕੇ, ਜਿਹਦੇ ਵਿੱਚ ਇੱਕ ਲੜਕੀ ਦੇ ਤਿਆਰ ਹੋਣ ਲਈ ਵੀ ਰੂਮ ਰੱਖਿਆ ਗਿਆ ਜਿਹਦਾ ਕੋਈ ਪੈਸਾ ਕੋਈ ਚਾਰਜ ਨਹੀਂ ਹੈ, ਤੇ ਇੱਕ ਡਿਸਪੈਂਸਰੀ ਖੋਲ੍ਹੀ ਗਈ ਹੈ ਬਿਲਕੁਲ ਨਾਲ ਹੀ। ਤੇ ਬਹੁਤ ਹੀ ਵੱਡਾ ਉਪਰਾਲਾ ਐਮ ਐਲ ਏ ਸਾਹਿਬ ਵੱਲੋਂ ਕੀਤਾ ਤੇ ਸਾਡੀ ਬੇਨਤੀ ਪ੍ਰਵਾਨ ਕੀਤੀ, ਤੇ ਅਸੀਂ ਉਹਨਾਂ ਨੂੰ ਧੰਨਵਾਦ ਕਰਾਂਗੇ ਐਮ ਐਲ ਏ ਰਜਿੰਦਰਪਾਲ ਕੌਰ ਛੀਨਾ ਜੀ ਦਾ, ਜਿਨ੍ਹਾਂ ਨੇ ਹਲਕਾ ਦੱਖਣੀ ਦੀ ਨੁਹਾਰ ਬਦਲੀ।
ਜੀ। ਹੁਣ ਹੁਣ ਪਾਣੀ ਨੂੰ ਵੀ ਕੁਝ ਕਰੋਗੇ ਟੀਡੀਐਸ ਘਟਾਉਣ ਵਾਸਤੇ ਜਿਹੜਾ ਆ, ਲਾਓਗੇ ਫਿਲਟਰ ਜਿਹੜਾ ਆ ਜਿੱਥੇ ਵੀ ਮੋਟਰਾਂ ਹੈਗੀਆਂ, ਜੇ ਸਰਕਾਰ ਦੇ ਵਿੱਚ ਜਿਹੜਾ ਤੁਸੀਂ ਆਉਂਦੇ ਹੋ ਸਰ?
ਬਿਲਕੁਲ ਸਰ, ਜੋ ਜੋ ਸਾਡੇ ਕੋਲ ਗੱਲਾਂ ਪਹੁੰਚੂਗੀਆਂ, ਕੰਮ ਪਹੁੰਚੂਗੀਆਂ, ਕਿਉਂਕਿ ਜੇ ਡਾਕਟਰ ਕੋਲ ਕੋਈ ਵੀ ਜਾਂਦਾ ਵਾ ਕਿ ਮੈਂ ਇਸ ਚੀਜ਼ ਦਾ ਪਰੇਸ਼ਾਨ ਆ, ਤੇ ਉਸੇ ਤਰ੍ਹਾਂ ਹੀ ਸਾਡੇ ਕੋਲ ਕੋਈ ਵੀ ਨਾ ਕੋਈ ਗੱਲ, ਕਈ ਵਾਰੀ ਕੰਮ ਰਹਿ ਵੀ ਜਾਂਦੇ ਆ, ਕੋਈ ਸਾਡੇ ਤੱਕ ਨਹੀਂ ਪਹੁੰਚਦੇ, ਤੇ ਸਾਡਾ ਫਰਜ਼ ਆ ਕਿ ਮੇਰਾ ਪੁਰਾਣੇ ਸਮੇਂ ਤੋਂ ਦੇਖੋ ਸਮਾਜ ਸੇਵਕ ਦੇ ਰੂਪ 'ਚ ਮੈਂ ਇਸ ਏਰੀਏ 'ਚ ਵਿਚਰਿਆ ਸੀ, ਕੋਈ ਬਹੁਤ ਛੋਟੀ ਉਮਰ ਸੀਗੀ ਅਤੇ ਪਹਿਲਾਂ ਲੋੜਵੰਦ ਪਰਿਵਾਰਾਂ ਨੂੰ ਮੈਂ ਰਾਸ਼ਨ ਦਿੰਦਾ ਰਿਹਾ। ਅਤੇ ਜਦੋਂ ਲੋਕਡਾਊਨ ਆਇਆ ਵਾ ਅਤੇ ਪੰਤਾਲੀ ਦਿਨ ਇਸ ਪੂਰੇ ਇਲਾਕੇ 'ਚ, ਜੋ ਕਿ ਵਾਰਡ ਨੰਬਰ ਪਹਿਲਾਂ ਪੁਰਾਣਾ ਇਕੱਤੀ, ਬੱਤੀ ਅਤੇ ਉੱਧਰ ਸੈਂਤੀ ਨੰਬਰ ਵਾਰਡ ਅਤੇ ਪੈਂਤੀ ਨੰਬਰ ਦੁਸਹਿਰਾ ਗਰਾਊਂਡ, ਸਾਰੇ ਇਲਾਕੇ ਦੇ ਵਿੱਚ ਆਪਣੇ ਨਿਵਾਸ 'ਤੇ ਮੈਂ ਲੰਗਰ ਤਿਆਰ ਕਰਕੇ ਸੰਗਤ ਦੇ ਸਹਿਯੋਗ ਸਦਕਾ, ਕਿ ਸਾਡੇ ਮੁਹੱਲੇ 'ਚ ਬੀਬੀਆਂ ਸਵੇਰੇ ਪ੍ਰਸ਼ਾਦਾ ਬਣਾਉਂਦੀਆਂ ਸੀ, ਰਾਤ ਤੱਕ ਪ੍ਰਸ਼ਾਦਾ ਬਣਦਾ ਸੀ, ਉਹ ਪ੍ਰਸ਼ਾਦਾ ਅਸੀਂ ਲੋਕਾਂ ਤੱਕ ਪਹੁੰਚਾਇਆ, ਕਿਉਂਕਿ ਬਹੁਤ ਔਖਾ ਸਮਾਂ ਸੀਗਾ। ਅਤੇ ਅੱਜ ਉਹ ਪ੍ਰਸ਼ਾਦੇ ਦੀ ਸੇ ਪ੍ਰਸ਼ਾਦੇ ਦੀ ਸੇਵਾ ਨਾਲ ਪਰਮਾਤਮਾ ਨੇ ਸਾਡੇ ਪਰਿਵਾਰ 'ਤੇ ਕਿਰਪਾ ਕੀਤੀ ਹੈ।
ਨਿਰ ਕਹਿੰਦੇ ਨਿਰਸਵਾਰਥ ਜਿਹੜਾ ਆ ਕੰਮ ਕੀਤਾ ਆ। ਕੋਵਿਡ ਦਾ ਉਹ ਵਕਤ ਸੀ ਜਦੋਂ ਲੋਕਾਂ ਨੂੰ ਆਪੋ ਧਾਪ ਪੈ ਗਈ ਸੀ, ਉਸ ਸਮੇਂ ਵੀ ਜਿਹੜਾ ਆ ਲੋਕਾਂ ਤੱਕ ਜਿੱਥੇ ਆ ਜਿਹੜੀ ਚੀਜ਼ ਚਾਹੀਦੀ ਸੀ ਉਹ ਪਹੁੰਚਾਉਂਦੇ ਰਹੇ ਆ। ਐ ਨਹੀਂ ਸੋਚਿਆ ਕਿ ਭਾਈ ਮੈਨੂੰ ਇਹਦਾ ਬੈਨੀਫਿਟ ਹੋਊਗਾ ਕਿ ਨਹੀਂ, ਪਰ ਰੱਬ ਜਿਹੜਾ ਆ ਉਹ ਸੁਣਦਾ ਜ਼ਰੂਰ ਏ। ਇਸੇ ਕਰਕੇ ਜਿਹੜਾ ਟਿਕਟ ਮਿਲੀ ਆ ਔਰ ਨਾਲ ਦੀ ਨਾਲ ਜਿਹੜਾ ਉਪਲਬਧੀਆਂ ਵੀ ਜਿਹੜੀਆਂ ਗਿਣਾ ਰਹੇ ਨੇ। ਕਹਿੰਦੇ ਸਟੇਡੀਅਮ ਬਣਾ ਦਿੱਤਾ ਇੱਥੇ ਤਾਂ ਜੋ ਖੇਡਾਂ ਜਿਹੜੀਆਂ ਨੇ, ਖੇਡਾਂ ਦੇ ਵਿੱਚ ਜਿਹੜਾ ਆ ਪੰਜਾਬ ਦਾ ਨਾਮ ਜਿਹੜਾ ਰੋਸ਼ਨ ਹੋਵੇ। ਲਾਇਬ੍ਰੇਰੀ ਜਿਹੜੀ ਆ ਉਹ ਵੀ ਬਣਾ ਦਿੱਤੀ ਆ। ਕਹਿੰਦੇ ਲਾਇਬ੍ਰੇਰੀ ਕਿਉਂਕਿ ਬੱਚੇ ਜੇ ਪੜ੍ਹਨਗੇ ਨਾ ਤੇ ਨਸ਼ੇ ਵੱਲ ਨਹੀਂ ਲੱਗਣਗੇ, ਤੇ ਪੜ੍ਹਨਗੇ ਤਾਂ ਮਾਈਗ੍ਰੇਟ ਨਹੀਂ ਹੋਣਗੇ, ਇੱਥੇ ਰਹਿ ਕੇ ਹੀ ਕੰਮਕਾਜ ਕਰਨਗੇ। ਪਰ ਸਭ ਤੋਂ ਵੱਡਾ ਮੁੱਦਾ, ਜਿੱਦਾਂ ਕਿ ਮੈਂ ਕਿਹਾ ਕਿ ਹਵਾ ਪਾਣੀ ਸਭ ਤੋਂ ਵੱਡਾ ਮੁੱਦਾ ਆ, ਅਜਿਹੇ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਜਿਹੜਾ ਆ ਉਹ ਲਗਾਤਾਰ ਖਰਾਬ ਹੋ ਰਿਹਾ, ਉੱਤੇ ਵੀ ਗੱਲ ਕਰਾਂਗੇ, ਕਿਉਂਕਿ ਹਵਾ ਜਿਹੜੀ ਇਹ ਜੇ ਵਧੀਆ ਨਹੀਂ ਰਵਾ ਰਹੇਗੀ ਤੇ ਜੀਵੇ ਜੀਵਾਂਗੇ ਕਿਵੇਂ? ਕਿਉਂਕਿ ਆਲਰੇਡੀ ਜਿਹੜਾ ਆ ਸਾਡੇ ਬੱਚੇ ਬਿਮਾਰ ਏ, ਬੜੀਆਂ ਚੀਜ਼ਾਂ ਏ। ਸਰ, ਹਵਾ ਜਿਹੜੀ ਆ ਲਗਾਤਾਰ ਖਰਾਬ ਹੋ ਰਹੀ ਆ, ਪਾਣੀ ਤਾਂ ਖਰਾਬ ਹੋ ਹੀ ਚੁੱਕਾ ਸੀ, ਹਵਾ ਵੀ ਖਰਾਬ ਹੋ ਰਹੀ ਹੈ, ਵੱਡੇ ਕਦਮ ਲੈਣ ਦੀ ਲੋੜ ਆ।
ਸਰ ਬਿਲਕੁਲ ਸਹੀ ਗੱਲ ਆ, ਹਰ ਚੀਜ਼ ਦਾ ਦੇਖੋ ਅਸੀਂ ਇਹ ਅਫਸਰਾਂ ਦਾ ਸੁਝਾਅ ਲਵਾਂਗੇ, ਜੋ ਅਫਸਰ ਮਾਹਿਰ ਨੇ ਇਸ ਚੀਜ਼ 'ਤੇ, ਕਿ ਅਸੀਂ ਪਾਣੀ ਦੀ ਦਿੱਕਤ ਕਿਵੇਂ ਸਹੀ ਕਰ ਸਕਦੇ ਹਾਂ, ਹਵਾ ਦਾ ਕਿਵੇਂ ਕਰ ਸਕਦੇ। ਪਰ ਸੰਗਤ ਨੂੰ ਵੀ ਬੇਨਤੀ ਕਰਾਂਗੇ ਸਹਿਯੋਗ ਦਿਆ ਕਰੋ। ਜਦੋਂ ਜਿਵੇਂ ਪਿਛਲੇ ਸਮੇਂ ਪਟਾਕੇ ਬਹੁਤ ਜ਼ਿਆਦਾ ਚੱਲੇ ਆ, ਉਹਦੇ ਨਾਲ ਸਾਹ ਦੀ ਬਿਮਾਰੀ ਹੁੰਦੀ ਹੈ, ਅਤੇ ਇਸ ਚੀਜ਼ਾਂ ਤੋਂ ਆਪਾਂ ਸੰਗਤ ਦਾ ਵੀ ਸਹਿਯੋਗ ਚਾਹੀਦਾ ਅਤੇ ਸੁਧਾਰ ਇਸ ਚੀਜ਼ ਦਾ ਸਾਰੇ ਦੇ ਸਹਿਯੋਗ ਨਾਲ ਸੁਧਾਰ ਹੋਏਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਉਂਕਿ ਮੇਰੀ ਸੋਚ ਇਹ ਆ ਕਿ ਜੋ ਮੇਰਾ ਵਾਰਡ ਨੰਬਰ ਪੈਂਤੀ ਆ, ਜਦੋਂ ਵੀ ਕੋਈ ਰਿਸ਼ਤੇਦਾਰ ਜਾਂ ਕੋਈ ਬਾਹਰੋਂ ਪੰਜਾਬ 'ਚੋਂ ਕਿਤੋਂ ਵੀ ਦੂਰੋਂ ਆਏਗਾ ਤਾਂ ਦੇਖੇਗਾ ਕਿ ਮਾਡਲ ਟਾਊਨ ਵਰਗਾ ਇਹ ਸਾਫ਼ ਸੁਥਰਾ ਏਰੀਆ ਬਣਾਵਾਂਗੇ ਪਾਣੀ।
ਵੱਡੀ ਗੱਲ ਕਰ ਰਹੇ ਹੋ, ਕਹਿੰਦੇ ਸਾਫ ਸੁਥਰਾ ਨਵੀਨੀਕਰਨ ਮਾਡਲ ਟਾਊਨ ਵਰਗਾ ਏਰੀਆ, ਵੱਡੀ ਗੱਲ ਕਰ ਰਹੇ ਹੋ ਤੁਸੀਂ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ, ਕਿਉਂਕਿ ਮੈਂ ਜ਼ਮੀਨੀ ਪੱਧਰ 'ਤੇ ਗਹਿਰਾਈ ਦੇ ਨਾਲ ਲੋਕਾਂ ਦੇ ਘਰ ਘਰ ਗਿਆ, ਮੇਰੇ ਕੋਲ ਪੁਰਾਣੀ ਫੇਸਬੁੱਕ 'ਤੇ ਵੀਡੀਓ।
ਅੱਛਾ, ਪੋਸੀਬਲ ਹੈ ਸਰ ਇਹ? ਕਿਉਂਕਿ ਜਿਹੜੀ ਜਗ੍ਹਾ ਇੱਥੇ ਕਾਫੀ ਇੰਡਸਟਰੀ ਵੀ ਹੈ, ਕਿ ਪੋਸੀਬਲ ਹੈਗਾ ਉਸ ਤਰੀਕੇ ਦਾ ਜਿਹੜਾ ਆ ਸਿਸਟਮ ਇੱਥੇ ਡਿਵੈਲਪ ਕਰ ਡਿਵੈਲਪ ਕਰਨਾ ਸਰ?
ਸੌ ਪਰਸੈਂਟ ਸਰ, ਕਿਉਂਕਿ ਮੈਂ ਤੁਹਾਨੂੰ ਦੱਸ ਤੇ ਰਿਹਾ, ਇਹ ਢਾਈ ਸਾਲਾਂ ਦੇ ਵਿੱਚ ਮੈਂ ਘਰ ਘਰ ਗਿਆ, ਦਿੱਕਤ ਪੁੱਛੀ, ਜਿਵੇਂ ਪਾਣੀ ਦੇ ਸੀਵਰੇਜ ਦੇ ਪੈਪ ਆ, ਠੀਕ ਹੈ, ਛੇ ਇੰਚੀ ਜਾਂ ਛੇ ਇੰਚੀ ਸੀਵਰੇਜ ਪਾਈਪ ਕਿੱਦਾਂ ਕਾਮਯਾਬ ਹੋਏਗਾ? ਉਹ ਦਸ ਜਾਂ ਬਾਰਾਂ ਇੰਚੀ ਅਫਸਰਾਂ ਦੀ ਸਲਾਹ ਨਾਲ ਪਾਈਪ ਵੱਡੇ ਕਰਾਂਗੇ ਤੇ ਉੱਥੇ ਨਵੀਆਂ ਗਲੀਆਂ ਬਣਾਵਾਂਗੇ ਤੇ ਜੋ ਹਰ ਗਲੀ ਦੇ ਬਾਹਰ ਅਸੀਂ ਗਲੀ ਨੰਬਰ ਲਿਖਾਵਾਂਗੇ ਕਿ ਕੋਈ ਪੁੱਛ ਰਾਹਗੀਰ ਨੂੰ ਇਹ ਪਰੇਸ਼ਾਨੀ ਨਾ, ਮੁਹੱਲੇ ਦਾ ਨਾਮ ਲਿਖਿਆ ਜਾਏਗਾ। ਜਿਵੇਂ ਫ- ਫਤਿਹ ਸਿੰਘ ਨਗਰ ਆ, ਗੁਰੂ ਗੋਬਿੰਦ ਸਿੰਘ ਨਗਰ ਆ, ਮਹਾਂ ਸਿੰਘ ਨਗਰ ਆ, ਹਰ ਗਲੀ ਦੇ ਮੋੜ 'ਤੇ ਲਿਖਾਂਗੇ ਤੇ ਹੋਰ ਵੀ ਅਫਸਰਾਂ ਦੇ ਸੁਝਾਅ ਰੱਖਾਂਗੇ ਕਿ ਸਾਡਾ ਵਾਰਡ ਨੰਬਰ ਪੈਂਤੀ ਕਿਵੇਂ ਖੂਬਸੂਰਤ ਹੋਏਗਾ।
ਸੋ ਨਵੀਂ ਸੋਚ ਆ ਨਾਲ ਦੀ ਨਾਲ, ਕਿਉਂਕਿ ਇੱਥੇ ਕਾਫੀ ਜੇ ਜ਼ਿਆਦਾ ਜਿਹੜੇ ਨੇ ਸਮਰਥਕ ਬੈਠੇ ਨੇ, ਗੱਲਬਾਤ ਹਰ ਇੱਕ ਦੇ ਨਾਲ ਕਰਨੀ ਚਾਹੀਦੀ ਆ ਔਰ ਪੁੱਛਣਾ ਚਾਹੀਦਾ। ਕੀ ਨਾਮ ਹੈ ਜੀ?
ਕੁਲਵੰਤ ਸਿੰਘ ਜੀ।
ਹਾਂਜੀ, ਕਿੱਦਾਂ ਦੀਆਂ ਦਿੱਕਤਾਂ ਇਸ ਏਰੀਏ ਦੀਆਂ ਜੀ?
ਦਿੱਕਤਾਂ ਤਾਂ ਖੈਰ ਜੀ ਬਹੁਤ ਹੈਗੀਆਂ ਜੀ ਤੇ ਦਿੱਕਤਾਂ ਹੱਲ ਕਰ ਵੀ ਰਹੇ ਨੇ।
ਹੱਲ ਕਰ ਰਹੇ ਆ, ਹੱਲ ਕਰ ਰਹੇ ਆ ਜੀ।
ਜਿਹੜਾ ਇਨਸਾਨ ਚੰਗਾ ਕੰਮ ਕਰੇ, ਉਹੀ ਸਾਡਾ ਹੈ।
ਕਹਿੰਦੇ ਚੰਗਾ ਕੰਮ ਕਰੇ ਉਹ ਇਨਸਾਨ ਸਾਡਾ। ਕੀ ਕਹੋਗੇ ਜੀ?
ਸਹੀ ਗੱਲ ਹੈ ਜੀ। ਜਗਦੇਵ ਸਿੰਘ ਧੁੰਨਾ ਜੀ ਕਾਫੀ ਦੇਰ ਤੋਂ ਵਾਰਡ ਵਿੱਚ ਮਿਲ ਰਹੇ ਲੋਕਾਂ ਨੂੰ, ਹਰ ਜੋ ਉਹਨਾਂ ਕਰਦੇ ਆ ਉਹ ਕਹਿ ਕੇ ਦਿਖਾਉਂਦੇ ਵੀ ਆ, ਕਰਦੇ ਨੇ ਕੰਮ ਇਹ।
ਕਹਿੰਦੇ ਕੰਮ ਕਰਦੇ ਨੇ, ਵਿਚਰਦੇ ਨੇ ਵਿੱਚ। ਔਰ ਇੱਧਰ ਵੀ ਗੱਲਬਾਤ ਕਰਾਂਗੇ। ਹਾਂਜੀ ਜੀ, ਕੀ ਨਾਮ ਹੈ ਜੀ?
ਸਰਦਾਰ ਸੁਖਦੇਵ ਸਿੰਘ ਜੀ।
ਕੀ ਕਹੋਗੇ ਜੀ?
ਬਸ ਜੀ, ਇਹਨਾਂ ਦੀ ਕੁਆਲਿਟੀ ਪਬਲਿਕ ਨੂੰ ਪਤਾ ਹੀ ਹੈ ਔਰ ਇਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਨੇ। ਇਹ ਇਹਨਾਂ ਦੇ ਕੰਮਾਂ ਕਰਕੇ ਹੀ ਇਹਨਾਂ ਨੂੰ ਅੱਜ ਗਵਰਨਮੈਂਟ ਨੇ ਟਿਕਟ ਦਿੱਤੀ ਹੈ।
ਕਹਿੰਦੇ ਟਿਕਟ ਤਾਂ ਮਿਲੀ ਆ, ਕੰਮ ਕੀਤੇ ਆ, ਕੰਮ ਕਰਦੇ ਰਵਾਂਗੇ, ਸਫਾਈ ਕਰਾਂਗੇ। ਗੱਲਬਾਤ ਜਿਹੜੀ ਆ ਹਰ ਇੱਕ ਨਾਲ ਕਰਨੀ ਆ। ਕੀ ਨਾਮ ਹੈ ਜੀ?
ਕਰਦਾ ਜੀ ਤੁਹਾਡੇ ਨਾਲ।
ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਲਖਵਿੰਦਰ ਸਿੰਘ ਜੋੜਾ।
ਜੀ ਜੀ।
ਵਾਰਡ ਪੈਂਤੀ ਤੋਂ ਵੀ ਮੈਂ ਸੇਵਾ ਨਿਭਾ ਚੁੱਕਿਆ ਕਾਫੀ ਸਮੇਂ ਤੋਂ ਧੁੰਨਾ ਜੀ ਦੇ ਨਾਲ। ਮੈਂ ਡਾਕਟਰ ਗਰੇਵਾਲ ਸਾਹਿਬ, ਧੁੰਨਾ ਜੀ ਨਾਲ ਅਸੀਂ ਸੇਵਾ ਨਿਭਾਉਂਦੇ ਰਹੇ ਹਾਂ ਜੀ ਇਸ ਵਾਰਡ ਦੇ ਵਿੱਚ।
ਜੀ, ਸੋ ਪੂਰਾ ਭਰੋਸਾ ਹੈ ਜੀ?
ਭਰੋਸਾ ਕਿਉਂ ਨਹੀਂ ਜੀ, ਇਹ ਭਰਾ ਨੇ ਸਾਡੇ ਔਰ ਸੇਵਾ ਕਰ ਰਹੇ ਨੇ ਕਾਫੀ ਸਮੇਂ ਲੰਮੇ ਤੋਂ, ਕਾਫੀ ਸਮੇਂ ਤੋਂ, ਔਰ ਇਹਨਾਂ ਨੇ ਕੰਮ ਕੀਤੇ ਨੇ, ਲੋਕਾਂ 'ਚ ਵਿਚਰੇ ਆ। ਔਰ ਜਿਹੜੇ ਸਾਡੇ ਐਮਐਲਏ ਮੈਡਮ ਜਿੰਦਰਪਾਲ ਕੌਰ ਛੀਨਾ ਜੀ ਆ, ਉਹਨਾਂ ਨੇ ਪੱਚੀ ਪੱਚੀ ਸਾਲ ਤੋਂ ਪੁਰਾਣੀਆਂ ਗਲੀਆਂ ਜਿਹੜੀਆਂ ਪੁਰਾਣੇ ਜਿਹੜੇ ਕੌਂਸਲਰ ਸੀਗੇ ਉਹਨਾਂ ਨੇ ਉੱਥੇ ਆ ਕੇ ਸਾਰ ਨਹੀਂ ਸੀ ਲਈ, ਅੱਜ ਉਹਨਾਂ ਨੇ ਉਹ ਗਲੀਆਂ ਵੀ ਤਿਆਰ ਕਰਵਾਈਆਂ ਵਾਰਡ ਨੰਬਰ ਪੈਂਤੀ ਦੇ ਵਿੱਚ। ਔਰ ਧੁੰਨਾ ਸਾਹਿਬ ਨੇ ਵੀ ਹਰ ਇੱਕ ਦੀ ਮੁਸ਼ਕਲ ਸੁਣ ਕੇ ਏਰੀਆ 'ਚ ਵਿਚਰੇ ਨੇ ਉਹ, ਉਹਨਾਂ ਨੇ ਮੁਸ਼ਕਲਾਂ ਜਿਹੜੀਆਂ ਵਾ ਐਮਐਲਏ ਸਾਹਿਬ ਦੇ ਅੱਗੇ ਵੀ ਰੱਖੀਆਂ, ਉਹਨਾਂ ਦਾ ਤੁਰੰਤ ਹੱਲ ਕਰਾਇਆ ਗਿਆ।
ਤੁਰੰਤ ਹੱਲ ਕਰਾਇਆ। ਕੀ ਕਹੋਗੇ ਜੀ?
ਸਾਡੇ ਛੋਟੇ ਵੀਰ ਜਗਦੇਵ ਸਿੰਘ ਧੁੰਨਾ ਜੀ ਕਾਫੀ ਸਮੇਂ ਤੋਂ ਇਲਾਕੇ ਦੀ ਸੇਵਾ ਕਰ ਰਹੇ ਨੇ। ਮੈਂ ਤਾਂ ਕਹਾਂਗਾ ਇਹਨਾਂ ਨੂੰ ਵੱਧ ਤੋਂ ਵੱਧ ਲੀਡ ਵੋਟਾਂ ਪਾ ਕੇ ਇੰਨੀ ਲੀਡ ਬਣਾਓ ਕਿ ਵਿਰੋਧੀਆਂ ਨੂੰ ਪਤਾ ਲੱਗ ਜਾਵੇ ਕਿ ਜਿਹੜਾ ਕੰਮ ਕਰੇਗਾ ਉਹੀ ਜਿੱਤੇਗਾ।
ਕਹਿੰਦੇ ਵਿਰੋਧੀਆਂ ਨੂੰ ਪਤਾ ਲੱਗ ਜੇ ਜਿਹੜਾ ਅ, ਕੰਮ ਜਿਹੜਾ ਕਹੋਗੇ ਉਹ ਵੀ ਕਰੇਗਾ। ਨਾਲ ਦੀ ਨਾਲ ਗੱਲਬਾਤ ਕਰ ਲੈਂਦੇ ਹਾਂ। ਇੱਕ ਹੋਰ ਇੱਕ ਸਵਾਲ ਹੈ ਸਰ, ਇੱਕ ਚੀਜ਼ ਹੋਰ ਹੈ, ਕਈ ਵਾਰ ਦੇਖਦੇ ਜਿੱਤਣ ਤੋਂ ਬਾਅਦ ਕੁਝ ਲੋਕ ਅਜਿਹਾ ਵੀ ਕਰਦੇ ਨੇ ਕਿ ਜਿਨ੍ਹਾਂ ਨੇ ਵੋਟ ਨਹੀਂ ਪਾਉਂਦੀ ਉਹਦਾ ਸਾਥ ਨਹੀਂ ਦਿੰਦਾ। ਵਾਰਡ ਦਾ ਸਾਥ ਦੋਗੇ?
ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ, ਜਦੋਂ ਐਮਐਲਏ ਸਾਹਿਬ ਲਈ ਵੋਟ ਮੰਗੀ ਤੇ ਜਿੱਤੇ ਸੀ, ਘਰੇ ਤੇ ਨਹੀਂ ਬੈਠੇ। ਲੋਕਾਂ ਦੂਜੇ ਵਿਰੋਧੀ ਜਿਹੜੇ ਕੌਂਸਲਰ ਜਿੱਤੇ ਸੀ ਪੁਰਾਣੇ, ਉਹਨਾਂ ਨੇ ਤੇ ਆਪਣੇ ਫੋਨ ਵੀ ਬੰਦ ਕਰਤੇ, ਦਫ਼ਤਰ ਵੀ ਨਹੀਂ ਬੈਠੇ। ਤਕਰੀਬਨ ਮੈਂ ਕਹਿ ਤੇ ਰਿਹਾ ਤੁਹਾਨੂੰ ਕਿ ਚਾਰ ਵਾਰਡਾਂ ਦਾ ਕੰਮ ਕੀਤਾ। ਪੁਰਾਣਾ ਜਿਹੜਾ ਇਕੱਤੀ ਨੰਬਰ ਵਾਰਡ, ਸੈਂਤੀ ਨੰਬਰ ਵਾਰਡ, ਬੱਤੀ ਨੰਬਰ ਵਾਰਡ ਤੇ ਪੈਂਤੀ ਨੰਬਰ ਵਾਰਡ। ਜੋ ਦੂਜੀ ਗੱਲ ਇੱਕ ਇਹ ਪੈਂਤੀ ਨੰਬਰ ਵਾਰਡ ਜਿਹੜਾ ਪੁਰਾਣਾ ਸੀਗਾ, ਡਿਪਟੀ ਮੇਅਰ ਦਾ ਸੀ, ਜੋ ਕਿ ਪੂਰੇ ਲੁਧਿਆਣੇ ਦਾ ਡਿਪਟੀ ਮੇਅਰ ਸੀ, ਤੇ ਉਹਨਾਂ ਨੂੰ ਅਸੀਂ ਪਬਲਿਕ ਜਾਂਦੀ ਸੀ ਤਾਂ ਉਹ ਦੇਖੋ ਸੰਗਤ ਨੂੰ ਵਾਪਸ ਮੋੜ ਦਿੰਦੇ ਸੀ, ਕਹਿੰਦੇ ਸੀ ਮੇਰਾ ਵਾਰਡ ਨਹੀਂ ਹੈਗਾ। ਇੱਕ ਡਿਪਟੀ ਮੇਅਰ ਦਾ ਪੂਰਾ ਲੁਧਿਆਣਾ ਸੀ ਤੇ ਨੰਬਰ ਪਲੇਟ ਵੱਡੀ ਲਾਈ ਹੋਈ ਸੀ ਲੁਧਿਆਣੇ ਦਾ ਡਿਪਟੀ ਮੇਅਰ, ਤੇ ਬੜੀ ਸ਼ਰਮ ਮਹਿਸੂਸ ਹੁੰਦੀ ਸੀ ਉਹਨਾਂ ਦੇ ਗ- ਲੋਕਾਂ।
ਉੱਥੇ ਵੀ ਕੰਮ ਕੀਤਾ ਤੁਸੀਂ?
ਬਿਲਕੁਲ ਸਹੀ ਗੱਲ ਆ ਜੀ। ਉਹ ਤੁਸੀਂ ਤੁਸੀਂ ਇਹ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਡਿਪਟੀ ਮੇਅਰ ਸਾਹਿਬ ਨੂੰ ਸਹੁੰ ਖਵਾ ਕੇ ਪੁੱਛਿਓ ਕਿ ਉਹਨਾਂ ਨੇ ਖੁਦ ਕਿਹਾ ਕਿ ਜਗਦੇਵ ਸਿੰਘ ਧੁੰਨਾ ਦੇ ਦਫ਼ਤਰ ਚੱਲ ਜਾਓ, ਉਹਨਾਂ ਨੇ ਕੰਮ ਕਰਾ ਦੇਣਾ।
ਬਿਲਕੁਲ ਬਿਲਕੁਲ ਕਹਿੰਦੇ ਜੀ ਮੇਰੇ ਦਫ਼ਤਰ ਭੇਜ ਦਿੰਦੇ ਸਨ ਡਿਪਟੀ ਮੇਅਰ ਸਾਹਿਬ ਵੀ। ਕੀ ਕਹੋਗੇ ਜੀ, ਕਿੱਦਾਂ ਦੀ ਛਵੀ ਆ, ਕਿਸ ਤਰ੍ਹਾਂ ਦੇ ਕੈਂਡੀਡੇਟ ਹੈ ਜੀ ਤੁਹਾਡੇ?
ਸਾਡੇ ਕੈਂਡੀਡੇਟ ਤਾਂ ਇਹ ਹੈ ਜੀ, ਬਹੁਤ ਕਾਫੀ ਦੇਰ ਤੋਂ ਇਹ ਸੇਵਾ ਕਰਦੇ ਆ ਔਰ ਇਹ ਇਹਨਾਂ ਨੇ ਕਾਫੀ ਅਪ- ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਸ ਤੋਂ ਬਾਅਦ ਦੇ ਵਿੱਚ ਸਾਡੇ ਇਲਾਕੇ ਦੀ ਕਾਫੀ ਨੁਹਾਰ ਬਦਲੀ ਹੈ। ਲੇਕਿਨ ਆਉਣ ਵਾਲੇ ਟਾਈਮ ਦੇ ਵਿੱਚ ਜੇ ਧੁੰਨਾ ਜੀ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਜਿਤਾ ਕੇ ਇਹਨਾਂ ਨੂੰ ਕੌਂਸਲਰ ਬਣਾਵਾਂਗੇ ਤਾਂ ਮੈਨੂੰ ਇਹ ਲੱਗਦਾ ਵੀ ਇਹ ਮਾਡਲ ਟਾਊਨ ਦੇ ਕੰਪੈਰੀ ਕੰਪੈਰੀਜ਼ਨ ਹੋਊਗਾ ਜਿਸ ਜਿਸ ਤਰ੍ਹਾਂ।
ਸੋ ਦੂਜੀ ਵਾਰ ਕਿਹਾ ਗਿਆ ਹੈ, ਕਹਿੰਦੇ ਜੀ ਮਾਡਲ ਟਾਊਨ ਬਣਾ ਦਾਂਗੇ ਵਾਰਡ ਨੰਬਰ ਪੈਂਤੀ। ਔਰ ਕਹਿੰਦੇ ਨੁਹਾਰ ਜਿਹੜੀ ਆ, ਜਿਹੜਾ ਨੁਹਾਰ ਦਾ ਜਿਹੜਾ ਕਹਿੰਦੇ ਨਾ ਹਰ ਵਾਰ ਆ ਜਾਂਦਾ ਵੋਟਾਂ ਦੇ ਵਿੱਚ ਕਿ ਏਰੀਏ ਦੀ ਨੁਹਾਰ ਬਦਲਾਂਗੇ, ਉਹ ਪਰਿੰਦਾ ਜਿਹੜਾ ਆ ਜਿਹੜਾ ਬਾਅਦ ਵਿੱਚ ਗਾਇਬ ਹੋ ਜਾਂਦਾ ਆ, ਕਹਿੰਦੇ ਉਹ ਕਰਕੇ ਦਿਖਾਵਾਂਗੇ, ਇੱਥੇ ਮਾਡਲ ਟਾਊਨ ਵਰਗਾ ਏਰੀਆ ਬਣਾਵਾਂਗੇ। ਗਲੀਆਂ ਨਾਲੀਆਂ ਤੇ ਛੱਡੋ, ਜਿਹੜਾ ਏਅਰ ਇੰਡੈਕਸ ਆ ਔਰ ਪਾਣੀ ਦੀ ਜਿਹੜੀ ਕੁਆਲਿਟੀ ਆ ਉਹ ਵੀ ਜਿਹੜੀ ਆ ਇੱਕਦਮ ਵਧੀਆ ਕਰਨਗੇ। ਔਰ ਨਾਲ ਦੀ ਨਾਲ ਜਿੱਥੇ ਵੀ ਲੋਕਾਂ ਨੂੰ ਲੋੜ ਹੋਊਗੀ ਉੱਥੇ ਦਿਨ ਹੋਵੇ ਰਾਤ ਹੋਵੇ ਚੌਵੀ ਘੰਟੇ ਜਿਹੜੇ ਖੜੇ ਆ ਤੇ ਖੜਦੇ ਰਹਿਣਗੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਅਗਲੀ ਵਾਰ ਫੇਰ ਮਿਲਾਂਗੇ ਇੱਕ ਵੱਖਰੇ ਐਪੀਸੋਡ ਦੇ ਨਾਲ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਲੱਗੇਗਾ ਕਿ ਵਾਰਡ ਨੰਬਰ ਪੈਂਤੀ ਦੇ ਵਿੱਚ ਕਿਹੜੇ ਵਿਅਕਤੀ ਨੂੰ ਜਿਹੜੀ ਆ ਜਨਤਾ ਜਿਹੜੀ ਆ ਸਿਲੈਕਟ ਕਰਦੀ ਆ ਤੇ ਮੇਅਰ ਅ, ਕਿਹੜੀ ਪਾਰਟੀ ਜਿਹੜੀ ਬਣਾਉਂਦੀ ਆ, ਤਾਂ ਜੋ ਜਿਹੜਾ ਆ ਲੁਧਿਆਣੇ ਦਾ ਜਿਹੜਾ ਆ ਚਾਰੇ ਪਾਸੇ ਜਿਹੜਾ ਵਿਕਾਸ ਹੋ ਸਕੇ। ਤੁਸੀਂ ਵੇਖ ਰਹੇ ਹੋ ਦੀ ਹੈਲੋ ਟਾਈਮਸ, ਧੰਨਵਾਦ।